ਇਹ ਜੋ ਮਾਡਲ ਬਣਾਉਣ ਦੀ ਸ਼ੁਰੂਆਤ ਜੋ ਮੈਂ ਲਾਕਡਾਊਨ ਦੇ ਦੌਰਾਨ ਚਾਲੂ ਕੀਤੀ ਸੀ, ਕਿਉਂਕਿ ਲਾਕਡਾਊਨ ਦੇ ਦੌਰਾਨ ਬੱਚੇ ਜਿਹੜੇ ਆਪਣਾ ਮੋਬਾਈਲਾਂ ਦੇ ਵਿੱਚ ਫਜ਼ੂਲ ਸਮਾਂ ਜਿਹੜਾ ਖਰਾਬ ਕਰਦੇ ਸੀ। ਉਸ ਸਮੇਂ ਮੈਂ ਸੋਚਿਆ ਕਿ ਆਪਣਾ ਸਮਾਂ ਜਿਹੜਾ ਫਜ਼ੂਲ ਖਰਾਬ ਨਹੀਂ ਕਰਨਾ ਤੇ ਮੈਂ ਇੱਕ ਵੱਖਰਾ ਕੰਮ ਕਰਨ ਬਾਰੇ ਸੋਚਿਆ ਕਿ ਮੈਂ ਆਪਣੀ ਕਲਾ ਦੇ ਵਿੱਚ ਵੱਖਰਾ ਕੰਮ ਕਰਾਂ। ਇਹ ਜਿਹੜੇ ਮੈਂ ਮਾਡਲ ਹਾਲੇ ਤਾਈਂ ਵੀ ਆਪਣੀ ਪਾਕਟ ਮਨੀ ਵਿੱਚੋਂ ਹੀ ਬਣਾਉਂਦਾ ਤੇ ਇਹ ਮਾਡਲ ਜੋ ਨਨਕਾਣਾ ਸਾਹਿਬ ਦਾ ਵਾ, ਉੱਥੇ ਹਰ ਕੋਈ ਤਾਂ ਨਹੀਂ ਜਾ ਸਕਦਾ। ਤੇ ਮੈਂ ਸੋਚਿਆ ਕਿ ਕਿਉਂ ਨਾ ਉਸ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਹੀ ਮਾਡਲ ਤਿਆਰ ਕੀਤਾ ਜਾਵੇ ਕਿ ਜਿੱਥੇ ਉਹਨਾਂ ਦਾ ਜਨਮ ਹੋਇਆ ਨਨਕਾਣਾ ਸਾਹਿਬ ਵਿਖੇ, ਮੈਂ ਉਸ ਦਾ ਮਾਡਲ ਤਿਆਰ ਕੀਤਾ। ਜਦੋਂ ਮੈਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਸੀ, ਸ਼ੁਰੂਆਤੀ ਦੌਰ ਦੇ ਵਿੱਚ ਜੋ ਮੈਂ ਅੰਮ੍ਰਿਤਸਰ ਸਾਹਿਬ ਦਾ 450 ਸਾਲ ਪੁਰਾਤਨ ਦਿੱਖ ਵਾਲਾ ਜੋ ਮਾਡਲ ਤਿਆਰ ਕੀਤਾ ਸੀ, ਜੋ ਆਪਣਾ ਸਮਾਂ ਮੋਬਾਈਲਾਂ ਤੋਂ ਥੋੜ੍ਹਾ ਜਿਹਾ ਘੱਟ ਲਾ ਕੇ ਥੋੜ੍ਹਾ ਜਿਹਾ ਖੇਡਾਂ ਵੱਲ ਜਾਂ ਹੋਰ ਆਪਣੀ ਜੋ ਵੀ ਉਹਨਾਂ ਦੇ ਅੰਦਰ ਗੁਣ ਹੈ ਉਸ ਨੂੰ ਅਗਾਂਹ ਲੈ ਕੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣ ਸਕੇ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਤਾਂ ਅਕਸਰ ਹੀ ਸਿੱਖਾਂ ਵੱਲੋਂ ਅਰਦਾਸ ਕੀਤੀ ਜਾਂਦੀ ਸੀ ਕਿ ਵਿਛੜੇ ਧਾਮਾਂ ਨੂੰ ਦਰਸ਼ਨ ਦੀਦਾਰੇ ਕਰਨ ਸੰਬੰਧੀ। ਤਾਂ ਖਡੂਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੇ ਇੱਕ 16-17 ਸਾਲ ਦੇ ਬੱਚੇ ਨਾਲ ਮਿਲਾਉਂਦੇ ਹਾਂ, ਜਿਹਨੇ ਗੱਤੇ ਦੇ ਨਾਲ ਪਾਕਿਸਤਾਨ ਵਿੱਚ ਨਨਕਾਣਾ ਸਾਹਿਬ ਦਾ ਇੱਕ ਮਾਡਲ ਤਿਆਰ ਕੀਤਾ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਵਿਖਾਈ ਜਾਵੇ ਕਿ ਕਿੰਨੀ ਉਸ ਬੱਚੇ ਦੀ ਮਿਹਨਤ ਲੱਗੀ ਆ ਤੇ ਕਿਵੇਂ ਉਹਦੇ ਦਿਮਾਗ ਦੇ ਵਿੱਚ ਆਇਆ। ਸਾਰੀ ਗੱਲਬਾਤ ਕਰਾਂਗੇ ਕਿ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਦਾ ਉਸ ਬੱਚੇ ਨੇ ਮਾਡਲ ਤਿਆਰ ਕੀਤਾ ਗੱਤੇ ਦੇ ਵਿੱਚ, ਤਾਂ ਕਿਹੋ ਜਿਹਾ ਮਾਨ ਸਨਮਾਨ ਮਿਲਦਾ ਹੈ, ਕਿਉਂਕਿ ਅਕਸਰ ਹੀ ਸਾਡੇ ਨੌਜਵਾਨ ਰੀਲਾਂ ਬਣਾਉਣ ਦੇ ਵਿੱਚ ਬਿਜ਼ੀ ਰਹਿੰਦੇ ਨੇ ਕਿ ਵਿਊ ਆ ਜਾਣ, ਪਰ ਇਹ ਬੱਚਾ ਕਿਵੇਂ ਇਸ ਪਾਸੇ ਲੱਗਾ ਹੈ, ਕਿਉਂਕਿ ਪੂਰੇ ਵਰਲਡ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾਣਾ ਹੈ, ਗੁਰਪੁਰਬ, ਤੇ ਉਸ ਸਬੰਧ ਵਿੱਚ ਇੱਥੇ ਪਹੁੰਚਣ ਦਾ ਮਕਸਦ ਆ ਕਿ ਇਹ ਵੀਡੀਓ ਜਿਹੜੀ ਆ ਨੌਜਵਾਨ ਪੀੜ੍ਹੀ ਨੂੰ ਵਿਖਾਈ ਜਾਵੇ ਕਿ ਇਸ ਬੱਚੇ ਦੀ ਕਲਾ ਨੂੰ ਵੀ ਪਿਆਰ ਮਿਲੇ। ਤਾਂ ਵੱਧ ਤੋਂ ਵੱਧ ਕਮੈਂਟ ਸ਼ੇਅਰ ਵੀ ਕਰਿਓ, ਤਾਂ ਇਸ ਬੱਚੇ ਨੂੰ ਹੌਸਲਾ ਅਫਜ਼ਾਈ ਵੀ ਚਾਹੀਦੀ ਹੈ, ਕਿਉਂਕਿ ਅਕਸਰ ਹੀ ਲੋਕ ਚੰਗੀਆਂ ਵੀਡੀਓ ਨੂੰ ਘੱਟ ਸ਼ੇਅਰ ਕਰਦੇ ਨੇ ਤੇ ਮਾੜੀਆਂ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰਦੇ ਨੇ। ਇਹ ਵੀ ਇੱਕ ਉਲਾਂਭਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਰਮਨ ਜੀ, ਆਪਣਾ ਨਾਂ ਦੱਸਿਓ ਤੇ ਇਹ ਮਾਡਲ ਬਣਾਉਣ ਦਾ ਮਨ 'ਚ ਵਿਚਾਰ ਕਿਵੇਂ ਆਇਆ, ਇਹ ਵੀ ਜ਼ਰੂਰ ਦੱਸਿਓ।
ਹਾਂਜੀ, ਮੇਰਾ ਨਾਮ ਹਰਮਨ ਸਿੰਘ ਜੀ। ਇਹ ਜੋ ਮਾਡਲ ਬਣਾਉਣ ਦੀ ਸ਼ੁਰੂਆਤ ਜੋ ਮੈਂ ਲਾਕਡਾਊਨ ਦੇ ਦੌਰਾਨ ਚਾਲੂ ਕੀਤੀ ਸੀ, ਕਿਉਂਕਿ ਲਾਕਡਾਊਨ ਦੇ ਦੌਰਾਨ ਬੱਚੇ ਜਿਹੜੇ ਆਪਣਾ ਮੋਬਾਈਲਾਂ ਦੇ ਵਿੱਚ ਫਜ਼ੂਲ ਸਮਾਂ ਜਿਹੜਾ ਖਰਾਬ ਕਰਦੇ ਸੀ। ਉਸ ਸਮੇਂ ਮੈਂ ਸੋਚਿਆ ਕਿ ਆਪਣਾ ਸਮਾਂ ਜਿਹੜਾ ਫਜ਼ੂਲ ਖਰਾਬ ਨਹੀਂ ਕਰਨਾ ਤੇ ਮੈਂ ਇੱਕ ਵੱਖਰਾ ਕੰਮ ਕਰਨ ਬਾਰੇ ਸੋਚਿਆ ਕਿ ਮੈਂ ਆਪਣੀ ਕਲਾ ਦੇ ਵਿੱਚ ਵੱਖਰਾ ਕੰਮ ਕਰਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਆਪਣੀ ਵੱਖਰੀ ਪਹਿਚਾਣ ਜਿਹੜੀ ਆ ਬਣਾ ਸਕਾਂ। ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਅਤੇ ਪ੍ਰਕਾਸ਼ ਪੁਰਬ ਦਿਹਾੜਿਆਂ ਨੂੰ ਲੈ ਕੇ ਮਾਡਲ ਤਿਆਰ ਕਰ ਰਿਹਾ। ਤਾਂ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸਮਾਗਮ ਨੂੰ ਸਮਰਪਿਤ ਜਿਹੜਾ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਜੀ ਮੈਂ।
ਹਰਮਨ ਜੀ, ਕਿੰਨੇ ਦਿਨ ਲੱਗੇ ਆ, ਕਾਹਦਾ ਇਹ ਬਣਿਆ ਹੈ, ਕਿੰਨਾ ਇਹ 'ਤੇ ਖਰਚਾ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਇਹ ਜਿਹੜੇ ਮੈਂ ਮਾਡਲ ਹਾਲੇ ਤਾਈਂ ਵੀ ਆਪਣੀ ਪਾਕਟ ਮਨੀ ਵਿੱਚੋਂ ਹੀ ਬਣਾਉਂਦਾ ਵਾਂ ਅਤੇ ਇਹ ਮਾਡਲ ਜੋ ਨਨਕਾਣਾ ਸਾਹਿਬ ਦਾ ਵਾ, ਇਹ ਵੀ ਮੈਂ ਆਪਣੀ ਮਤਲਬ ਕਿ ਪਾਕਟ ਮਨੀ ਦੇ ਵਿੱਚੋਂ ਹੀ ਤਿਆਰ ਕੀਤਾ ਅਤੇ ਇਹਨੂੰ ਮੇਰੇ ਵੱਲੋਂ 20 ਦਿਨਾਂ ਦਾ ਸਮਾਂ ਲੱਗਾ ਹੈ ਮਾਡਲ ਨੂੰ ਤਿਆਰ ਕਰਨ ਦੇ ਵਿੱਚ। ਇਹ ਕਾਰਡਬੋਰਡ ਅਤੇ ਪੇਪਰ ਦੇ ਨਾਲ ਮੈਂ ਮਾਡਲ ਜਿਹੜਾ ਤਿਆਰ ਕੀਤਾ ਹੈ।
ਅਕਸਰ ਹੀ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਵਿਛੜੇ ਧਾਮਾਂ ਦੇ ਦੀਦਾਰ ਦਰਸ਼ਨ ਕਰਾਏ ਜਾਣ। ਮਨ ਦੇ ਵਿੱਚ ਕਿਵੇਂ ਵਿਚਾਰ ਆ ਗਿਆ, ਇਹ ਮਾਡਲ ਕਿੱਥੋਂ ਵੇਖਿਆ ਤੇ ਕਿਵੇਂ ਤਿਆਰ ਕੀਤਾ, ਇਹਦੇ ਬਾਰੇ ਜ਼ਰੂਰ ਦੱਸਿਓ।
ਇਹ ਜਿਵੇਂ ਕਿ ਉੱਥੇ ਹਰ ਕੋਈ ਤਾਂ ਨਹੀਂ ਜਾ ਸਕਦਾ, ਮੈਂ ਸੋਚਿਆ ਕਿ ਕਿਉਂ ਨਾ ਉਸ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਹੀ ਮਾਡਲ ਤਿਆਰ ਕੀਤਾ ਜਾਵੇ ਕਿ ਜਿੱਥੇ ਉਹਨਾਂ ਦਾ ਜਨਮ ਹੋਇਆ ਨਨਕਾਣਾ ਸਾਹਿਬ ਵਿਖੇ, ਮੈਂ ਉਸ ਦਾ ਮਾਡਲ ਤਿਆਰ ਕੀਤਾ। ਅਤੇ ਇਸ ਮਾਡਲ ਨੂੰ ਤਿਆਰ ਕਰਨ ਦੇ ਬਾਰੇ ਮੈਂ ਪਹਿਲਾਂ ਹੀ ਸੋਚਿਆ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਉਹਨਾਂ ਦਾ ਜਨਮ ਅਸਥਾਨ ਸ੍ਰੀ ਨਨਕਾਣਾ ਸਾਹਿਬ, ਉਸ ਦਾ ਮਾਡਲ ਤਿਆਰ ਕਰਾਂ। ਅਤੇ ਅੱਜ ਇਸ ਮਾਡਲ ਨੂੰ ਤਿਆਰ ਕਰਕੇ ਜੋ ਮੈਂ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਮੈਂ ਤਿਆਰ ਕੀਤਾ ਹੈ।
ਇਸ ਸੰਬੰਧੀ ਕਦੀ ਕਿਸੇ ਨੇ ਮਾਣ ਸਨਮਾਨ ਵੀ ਕੀਤਾ ਹੈ ਕਿ ਇਸ ਕਲਾ ਨੂੰ ਪਿਆਰ ਕਰਦੇ ਹੋਇਆਂ, ਕਿਉਂਕਿ ਅਕਸਰ ਹੀ ਸਾਡੇ ਨੌਜਵਾਨ ਰੀਲਾਂ ਬਣਾਉਣ ਦੇ ਚੱਕਰ ਵਿੱਚ, ਵਿਊ ਲੈਣ ਦੇ ਚੱਕਰ ਵਿੱਚ ਮਾੜੀਆਂ ਚੰਗੀਆਂ ਵੀਡੀਓ ਬਣਾਉਂਦੇ ਨੇ, ਤਾਂ ਤੁਹਾਨੂੰ ਕਦੀ ਕਿਸੇ ਨੇ ਮਾਣ ਸਨਮਾਨ ਕੀਤਾ ਘਰ ਆ ਕੇ ਜਾਂ ਕਿਤੇ ਬਾਹਰ?
ਜਦੋਂ ਮੈਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਸੀ, ਸ਼ੁਰੂਆਤੀ ਦੌਰ ਦੇ ਵਿੱਚ ਜੋ ਮੈਂ ਅੰਮ੍ਰਿਤਸਰ ਸਾਹਿਬ ਦਾ 450 ਸਾਲ ਪੁਰਾਤਨ ਦਿੱਖ ਵਾਲਾ ਜੋ ਮਾਡਲ ਤਿਆਰ ਕੀਤਾ ਸੀ, ਉਸ ਦੇ ਸੰਬੰਧ ਵਿੱਚ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਸ ਵੇਲੇ ਜਿਹੜੇ ਸੇਵਾ ਨਿਭਾਉਂਦੇ ਸੀ, ਉਸ ਸਮੇਂ ਉਹਨਾਂ ਨੇ ਸੇਵਾ ਨਿਭਾਉਂਦਿਆਂ ਜਦੋਂ ਮੈਂ ਉਹਨਾਂ ਨੂੰ ਮਤਲਬ ਕਿ ਮਾਡਲ ਦੀਆਂ ਤਸਵੀਰਾਂ ਦਿਖਾਈਆਂ ਤਾਂ ਉਹਨਾਂ ਨੇ ਉਸ ਸਮੇਂ ਉੱਥੋਂ ਅਕਾਲ ਤਖਤ ਸਾਹਿਬ ਵੱਲੋਂ ਇੱਕ ਮਾਨ ਸਨਮਾਨ ਦਿੱਤਾ ਸੀ। ਅਤੇ ਉਸ ਤੋਂ ਬਾਅਦ ਜਿਹੜਾ ਜੋ ਪਿਛਲੇ ਦਿਨੀਂ 450 ਸਾਲਾ ਸ਼ਤਾਬਦੀ ਪੁਰਬ ਜੋ ਗੋਇੰਦਵਾਲ ਸਾਹਿਬ ਵਿਖੇ ਮਨਾਇਆ ਗਿਆ, ਉੱਥੇ ਮੈਂ ਪਹੁੰਚਿਆ ਤਾਂ ਉੱਥੇ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮਾਨ ਸਨਮਾਨ ਜਿਹੜਾ ਦਿੱਤਾ ਗਿਆ ਸੀ।
ਤਾਂ ਉਹਨਾਂ ਨੌਜਵਾਨਾਂ ਨੂੰ ਹਰਮਨ ਵੱਲੋਂ ਕੀ ਸੰਦੇਸ਼ ਰਹੂਗਾ ਜਿਹੜੇ ਰੀਲਾਂ ਬਣਾਉਣ ਦੇ ਚੱਕਰ 'ਚ ਜਾਂ ਹੋਰ ਫਜ਼ੂਲ ਟਾਈਮ ਖਰਾਬ ਕਰਦੇ ਨੇ ਤੇ ਪਰ ਕਲਾ ਵਾਲੇ ਬੰਨੇ ਨਹੀਂ ਆਉਂਦੇ?
ਉਹਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਉਹ ਆਪਣਾ ਸਮਾਂ ਮੋਬਾਇਲਾਂ ਤੋਂ ਥੋੜ੍ਹਾ ਜਿਹਾ ਘੱਟ ਲਾ ਕੇ ਥੋੜ੍ਹਾ ਜਿਹਾ ਖੇਡਾਂ ਵੱਲ ਜਾਂ ਹੋਰ ਆਪਣੀ ਜੋ ਵੀ ਉਹਨਾਂ ਦੇ ਅੰਦਰ ਗੁਣ ਹੈ ਉਸ ਨੂੰ ਅਗਾਂਹ ਲੈ ਕੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣ ਸਕੇ, ਤਾਂ ਜੋ ਆਪਣਾ ਨਾਮ ਬਣਾ ਸਕਣ। ਕਿਉਂਕਿ ਉਹ ਆਪਣਾ ਸਮਾਂ ਜਿਹੜਾ ਮੋਬਾਇਲਾਂ ਦੇ ਉੱਤੇ ਖਰਾਬ ਕਰਦੇ ਨੇ, ਵੀਡੀਓ ਦੇਖ ਕੇ ਜਾਂ ਗੇਮਾਂ ਖੇਡ ਕੇ ਉਹਨਾਂ ਦੇ ਵਿੱਚੋਂ ਕੁਛ ਨਹੀਂ ਮਿਲਣਾ ਆਪਾਂ ਨੂੰ। ਤੋ ਆਪਾਂ ਥੋੜ੍ਹਾ ਜਿਹਾ ਨੈਚੁਰਲ ਐਕਟੀਵਿਟੀ ਲਾਈਏ ਕਿ ਖੇਡਾਂ ਵੱਲ ਜਾਂ ਕਲਾ ਦੇ ਖੇਤਰ ਦੇ ਵਿੱਚ ਆਈਏ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਖਰਾ ਨਾਮ ਬਣਾ ਸਕੀਏ।
ਹਰਮਨ ਜੀ, ਆਪਣੇ ਸਭ ਤੋਂ ਵੱਧ ਗੁਰਪੁਰਬ ਸੁਲਤਾਨਪੁਰ ਲੋਧੀ ਮਨਾਇਆ ਜਾਂਦਾ ਹੈ। ਕੀ ਤੁਸੀਂ ਗੁਰਪੁਰਬ ਦੇ ਲਾਗੇ ਇਹ ਮਾਡਲ ਉੱਥੇ ਲੈ ਕੇ ਜਾਓਗੇ ਜਾਂ ਸੰਗਤਾਂ ਦੇ ਰੂਬਰੂ ਕਰੋਗੇ ਵੀ ਇਹ ਵੇਖ ਕੇ ਤੁਹਾਨੂੰ ਪਤਾ ਲੱਗੇ ਵੀ ਕਿਸੇ ਨੇ ਮਾਡਲ ਤਿਆਰ ਕੀਤਾ?
ਹਾਲੇ ਤੱਕ ਤਾਂ ਮੈਂ ਨਹੀਂ, ਕਿਉਂਕਿ ਮੈਂ ਹਾਲੇ ਮਾਡਲ ਜੋ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁਣ ਤਿਆਰ ਕੀਤਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਜਿਸ ਸਥਾਨ ਦਾ ਮੈਂ ਜਿਸ ਵੀ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਾਂ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਜਿੱਥੇ ਵੀ ਪ੍ਰਕਾਸ਼ ਪੁਰਬ ਗੁਰੂ ਸਾਹਿਬਾਨਾਂ ਦਾ ਸਥਾਨ ਹੋਊਗਾ, ਕੋਸ਼ਿਸ਼ ਕਰਾਂਗਾ ਕਿ ਉੱਥੇ ਮਾਡਲ ਲੈ ਕੇ ਜਾਵਾਂ ਜਾਂ ਉੱਥੇ ਐਗਜੀਬਿਸ਼ਨ ਲਾਵਾਂ। ਇਸ ਦੀ ਵੀ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ।
ਤਾਂ ਹਰਮਨ ਦਾ ਸੁਪਨਾ ਕੀ ਆ? ਕੀ ਹਰ ਗੁਰਪੁਰਬ ਨੂੰ ਲੈ ਕੇ ਜਾਂ ਸ਼ਤਾਬਦੀ ਨੂੰ ਲੈ ਕੇ ਕੋਈ ਵੱਖਰੇ ਵੱਖਰੇ ਮਾਡਲ ਤਿਆਰ ਕਰਦੇ ਰਹਿਣਗੇ ਕਿ ਕਿਹੋ ਜਿਹਾ ਪਿਆਰ, ਕਿਹੋ ਜਿਹਾ ਹੁੰਗਾਰਾ, ਕਿਹੋ ਜਿਹੀ ਜਿਹੜੀ ਸਪੋਰਟ ਚਾਹੀਦੀ ਆ?
ਮੈਂ ਐਵੇਂ ਹੀ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਗੁਰਪੁਰਬਾਂ ਨੂੰ ਲੈ ਕੇ ਅਤੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਲੈ ਕੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਮਾਡਲ ਤਿਆਰ ਕਰਦਾ ਰਵਾਂਗਾ ਅਤੇ ਕੋਸ਼ਿਸ਼ ਕਰਾਂਗਾ ਕਿ ਜਿਹੜੀ ਪੁਰਾਤਨ ਦਿੱਖਾਂ ਉਹਨਾਂ ਨੂੰ ਅਗਾਂਹ ਲੈ ਕੇ ਜਾਵਾਂ ਜੋ ਅਲੋਪ ਹੋਈਆਂ ਨੇ। ਅੱਜ ਦੀ ਦਿੱਖ ਤਾਂ ਹਰ ਕੋਈ ਗੁਰਦੁਆਰਾ ਸਾਹਿਬਾਨ ਦੀ ਦੇਖ ਰਿਹਾ, ਕੋਸ਼ਿਸ਼ ਕਰਾਂਗਾ ਕਿ ਪੁਰਾਤਨ ਦਿੱਖ ਨੂੰ ਅਗਾਂਹ ਲੈ ਕੇ ਜਾਵਾਂ।
ਤਾਂ ਇਹ ਸੋਚ ਹਰਮਨ ਦੇ ਦਿਲ ਵਿੱਚ ਆਉਂਦੀ ਕਿਵੇਂ ਆ ਕਿ ਪੁਰਾਤਨ ਜਿਹੜੇ ਮਾਡਲ ਆ ਉਹ ਕਿੱਥੇ ਵੇਖੇ ਜਾਣ, ਤਾਂ ਕਿਵੇਂ ਜਿਹੜੀ ਉਹ ਬਣਾ ਕੇ ਇੱਕ ਤਰ੍ਹਾਂ ਜਿਸ ਤਰ੍ਹਾਂ ਹੁਣ ਆਹ ਨਨਕਾਣਾ ਸਾਹਿਬ ਦਾ ਤੁਸੀਂ ਮਾਡਲ ਤਿਆਰ ਕੀਤਾ ਹੈ, ਇਹ ਕਿਸੇ ਨੇ ਚੈੱਕ ਕੀਤਾ ਕਿ ਵਾਕਿਆ ਬਿਲਕੁਲ ਉਸ ਤਰ੍ਹਾਂ ਦਾ ਬਣਿਆ ਜਿਸ ਤਰ੍ਹਾਂ ਦਾ ਨਨਕਾਣਾ ਸਾਹਿਬ ਵਿੱਚ ਹੈ?
ਇਹ ਉੱਥੋਂ ਮੈਂ ਜਿਵੇਂ ਫੋਨਾਂ ਦੇ ਉੱਤੇ ਫੋਟੋਆਂ ਵੇਖੀਆਂ ਸੀ ਨਨਕਾਣਾ ਸਾਹਿਬ ਦੀਆਂ, ਜਾਂ ਉੱਥੇ ਜਿਹੜੇ ਅੱਜ ਤੱਕ ਜਿੰਨੇ ਵੀ ਮੈਨੂੰ ਜਾਣਦੇ ਨੇ, ਜਿਹੜੇ ਹੋ ਕੇ ਆਏ ਨੇ, ਉਹਨਾਂ ਕੋਲੋਂ ਕੁਛ ਪੁੱਛਿਆ ਅਤੇ ਫਿਰ ਜੋ ਮੈਂ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਅਤੇ ਉਹ ਜਿਹੜਾ ਮਾਡਲ ਮੈਂ ਫੋਟੋਆਂ ਤੋਂ ਦੇਖ ਕੇ ਤਿਆਰ ਕੀਤਾ, ਕਿਉਂਕਿ ਮੈਂ ਹਾਲੇ ਤਾਈਂ ਨਨਕਾਣਾ ਸਾਹਿਬ ਖੁਦ ਹੋ ਕੇ ਨਹੀਂ ਆਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਾਊਂਗਾ, ਉੱਥੇ ਹੋ ਕੇ ਆਊਂਗਾ।
ਤਾਂ ਕਿਹੋ ਜਿਹੀ ਸਪੋਰਟ ਚਾਹੀਦੀ ਆ? ਕੀ ਸੋਸ਼ਲ ਮੀਡੀਆ ਤੇ ਸੰਦੇਸ਼ ਰਹੇਗਾ ਹਰਮਨ ਵੱਲੋਂ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਕਲਾ ਨੂੰ ਪਿਆਰ ਕਰੋ ਜਾਂ ਕਮੈਂਟ ਸ਼ੇਅਰ ਕਰੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿਸ ਕੋਲ ਕਲਾ ਹੁੰਦੀ ਆ, ਉਸ ਨੂੰ ਜੇਕਰ ਤੁਸੀਂ ਅਗਾਂਹ ਲੈ ਕੇ ਜਾਓਗੇ ਤਾਂ ਜੋ ਕੋਈ ਉਸ ਤੋਂ ਕੁਛ ਸਿੱਖ ਸਕੇ, ਕਿਉਂਕਿ ਲੋਕ ਕੀ ਕਰਦੇ ਨੇ, ਜਿਸ ਕੋਲ ਕਲਾ ਵੀ ਨਹੀਂ ਹੁੰਦੀ ਉਸ ਨੂੰ ਲੋਕ ਅਗਾਂਹ ਰੱਖਦੇ ਨੇ, ਪਰ ਜਿਸ ਕੋਲ ਕੋਈ ਹੁਨਰ ਹੁੰਦਾ ਜਾਂ ਕਲਾ ਹੁੰਦੀ ਹੈ ਉਸ ਨੂੰ ਲੋਕ ਅਗਾਂਹ ਨਹੀਂ ਰੱਖਦੇ। ਕਈਆਂ ਕੋਲ ਗਾਉਣ ਦੀ ਕਲਾ ਹੁੰਦੀ ਹੈ, ਵਾਹਵਾ ਤਰੀਕਿਆਂ ਦੀ ਕਲਾ ਹੁੰਦੀ। ਮੈਂ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਤੁਸੀਂ ਅਗਾਂਹ ਲੈ ਕੇ ਜਾਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੇਖ ਕੇ ਜਿਹੜਾ ਵਾ ਉਹਨਾਂ ਤੋਂ ਕੁਛ ਸਿੱਖੇ, ਅਤੇ ਜਿਨ੍ਹਾਂ ਕੋਲ ਕਲਾ ਨਹੀਂ ਹੁੰਦੀ ਉਹਨਾਂ ਕੋਲ ਵੇਖ ਕੇ ਕਿਸੇ ਨੇ ਕੀ ਸਿੱਖਣਾ।
ਤਾਂ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਹਾਂਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ।
ਤਾਂ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਨਾ ਤਸਵੀਰ ਵਿਖਾਈ ਜਾਵੇ ਕਿ ਕੋਈ ਵੀ ਇਸ ਤਰ੍ਹਾਂ ਦੀ ਅਖਬਾਰ ਜਾਂ ਕੋਈ ਚੈਨਲ ਨਹੀਂ ਹੈ ਜਿਸ ਤੇ ਇਸ ਨੌਜਵਾਨ ਵੀਰ ਦੀ ਜਿਹੜੀ ਵੀਡੀਓ, ਕੋਈ ਖਬਰ ਨਾ ਛਪੀ ਹੋਵੇ, ਕਿਉਂਕਿ ਵੀਰ ਨੇ ਸ਼ੁਰੂ ਤੋਂ ਮਾਡਲ ਤਿਆਰ ਕੀਤੇ ਨੇ ਤੇ ਵੱਖ-ਵੱਖ ਕਿਸਮਾਂ ਦੇ, ਵੱਖ-ਵੱਖ ਗੁਰਧਾਮਾਂ ਦੇ ਤੇ ਜਿਹੜੇ ਮਾਡਲ ਗੱਤੇ ਦੇ ਨਾਲ ਤਿਆਰ ਕੀਤੇ ਨੇ ਤੇ ਆਪਣੀ ਪੋਕਟ ਮਨੀ ਦੇ ਵਿੱਚੋਂ, ਜਿਵੇਂ ਵੀਰ ਨੇ ਦੱਸਿਆ ਕਿ ਲੋਕਡਾਊਨ ਦੇ ਵਿੱਚ ਸ਼ੁਰੂਆਤ ਹੁੰਦੀ ਆ, ਕਿਉਂਕਿ ਲੋਕਡਾਊਨ ਦੇ ਵਿੱਚ ਸਾਰੇ ਲੋਕ ਜਿਹੜੇ ਘਰਾਂ ਦੇ ਵਿੱਚ ਬਹਿ ਗਏ ਸੀ ਤੇ ਇਸ ਵੀਰ ਨੇ ਇਸ ਕਲਾ ਨੂੰ ਚੁਣਿਆ ਤਾਂ ਅੱਜ ਇਸ ਮੁਕਾਮ ਤੇ ਪਹੁੰਚਿਆ ਹੈ ਕਿ ਗੁਰਦੁਆਰਾ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਨੌਜਵਾਨ ਪੀੜ੍ਹੀ ਤੱਕ ਵੀ ਇਹ ਵੀਡੀਓ ਪਹੁੰਚੇ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।